ਕੀ ਨਾਮ ਹੈ ਅੱਤਾਰ ਸਿੰਘ ਕੀ ਕਹਿਣਾ ਚਾਹੋਗੇ ਜੋ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਡੈਥ ਹੋਈ ਸਰ ਬਹੁਤ ਹੀ ਦੁੱਖਦਾਈ ਘਟਨਾ ਹੈ ਕਿਉਂਕਿ ਇਹ ਪ੍ਰਸ਼ਾਸਨ ਵੱਲੋਂ ਹੀ ਜੇ ਪ੍ਰਸ਼ਾਸਨ ਦੇ ਨਿਗਾਹ ਹੇਠ ਹੋਈ ਹੈ ਇਹ ਸਾਰਾ ਕੰਮ ਉਹਨਾਂ ਕਰਕੇ ਇਹ ਸਾਰਾ ਕੁਝ ਹੋਇਆਗਾ ਤੇ ਇੱਥੇ ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਵੀ ਇੱਥੇ ਵੇਤੁਕੇ ਬਿਆਨ ਦੇ ਕੇ ਬਾਗੇ ਤੇ ਕੋਈ ਉਹ ਹੁਣੀ ਕਹਿ ਕੇ ਗਏਗੇ ਵੀ ਅਸੀਂ ਨੌਕਰੀ ਦਾ ਨਾ ਕੁਝ ਹੋ ਰਹੀ ਬਸ ਆਪਣਾ ਪੰਡਾ ਛੱਡ ਕੇ ਲੰਘਗੇ ਇਥੋਂ ਕਿੰਨੇ ਭੈਣ ਭਰਾ ਤੁਸੀਂ ਸਰ ਅਸੀਂ 4 3 ਭੈਣਾਂ ਨੇ ਮੈਂ ਇੱਕ ਗੱਲ ਪਾਈਆਂ ਕੀ ਤੁਹਾਨੂੰ ਸਰਕਾਰ ਵੱਲੋਂ ਕੋਈ ਸਰਕਾਰੀ ਨੌਕਰੀ ਦਾ ਸੁਵਾਸਨ ਦਿੱਤਾ ਗਿਆ ਨਾ ਇਹ ਹਜੇ ਫਿਲਹਾਲ ਕਿਸੇ ਵੱਲੋਂ ਨਹੀਂ ਕਿਹਾ ਗਿਆ ਸਿਰਫ ਆ ਕੇ ਕਹਿ ਕੇ ਚੱਲ ਜਾਂਦੇ ਨੇ ਜੀ ਵੀ ਅਸੀਂ ਕਰਾਂਗੇ ਗੱਲ ਕਰਾਂਗੇ ਗੱਲ ਹਜੇ ਤੱਕ ਕੋਈ ਕਿਸੇ ਦਾ ਨਹੀਂ ਹਾਂ ਜੀ ਆ ਜਿੰਦਰਕਾਰ ਕੀ ਕਹਿਣਾ ਚਾਹੋਂ ਮੇਰਾ ਪਣਾ ਹੋਇਆ ਸੀਗਾ ਇੱਕ ਮਜ਼ਦੂਰੀ ਦੇ ਕੰਮ ਕਰਦੇ ਸੀਗਾ ਇਹਨਾਂ ਬੱਚੇਆਂ ਬੇਟੀਆਂ ਨੇ ਇੱਕ ਬੇਟਾ ਹੈ ਤੇ ਇਹ ਵੀ ਮਰੀਜ਼ ਨੇ ਇਹਨਾਂ ਦਾ ਇੱਕ ਵਾਰ ਖੂਨ ਨਿਕਲ ਜਾਵੇ ਤੇ ਮੁੜ ਕੇ ਬੰਦ ਨਹੀਂ ਹੁੰਦਾ ਹੈਗਾ ਤੇ ਬੇਟੀਆਂ ਨੇ ਉਹ ਵੀ ਸਾਰੀਆਂ ਕੁਆਰੀ ਨੇ ਇਹ ਵੀ ਤੇ ਜੇ 6:00 ਵਜੇ ਸੁੱਝ ਵੀ ਜਾਂਦਾ ਤੇ ਖੂਨ ਵੀ ਸਾਰਾ ਨਿਕਲ ਕੇ ਅਸੀਂ ਇਹੀ ਕਹਿੰਦੇ ਆ ਵੀ ਇਹਨਾਂ ਦੇ ਬੱਚਿਆਂ ਦਾ ਕੁਝ ਬਣਨਾ ਚਾਹੀਦਾ ਨੌਕਰੀ ਮਿਲਣੀ ਚਾਹੀਏ ਸਮਝੋਗੇ ਕੀ ਕਹਿਣਾ ਚਾਹੁੰਦੇ ਹੋ ਸਰ ਜੀ ਇਹ ਦਰਾਵੜਪੂਪ ਚੰ ਚੱਲੋ ਮੀਤ ਕੌਮੀ ਮੀਤ ਪ੍ਰਦਾਨ ਕੋਲ ਇਹ ਲਿਖਤ ਮੌਜੂਦ ਹੈ। ਦੇਖੋ ਜਿਹੜੀ ਘੱਟਨਾ ਕਰਮ ਵਾਪਰੇ ਹੈ ਸੁਨਾਮ ਦੇ ਏਰੀਏ ਦੇ ਵਿੱਚ ਪਿਆ ਰਵਿਦਾਸਪੁਰਾ ਬਸਤੀ ਦੇ ਵਿੱਚ ਰਵਿਦਾਸਪੁਰਾ ਰਵਿਦਾਸਪੁਰਾ ਟੀਬੀ 11 ਘਰਾਂ ਦੇ ਵਿੱਚ 70 ਵਿਸ ਚੁੱਕੇ ਨੇ। ਤੇ 8-9 ਮੌਤਾਂ ਨੇ ਜਿਹੜੀਆਂ ਟੰਡੋਲੀ ਗੁਜਰਾ ਜਖੇਪੜ ਵਗੈਰਾ ਜਿਹੜੀਆਂ ਨੇ ਸੁਨਾਮ ਉਹ ਬੱਖੋ ਵੱਖਰੇ ਸਾਮਾ ਤੇ ਹੋਈਆਂ ਨੇ ਕਿੰਨੀ ਜਿਹੜੇ ਨੇ ਜ਼ਿੰਦਗੀ ਮੌਤ ਦੀ ਲੜਾਈ ਹਸਪਤਾਲਾਂ ਦੇ ਵਿੱਚ ਲੜ ਰਹੇ ਪਰ ਬਦਲਾਅ ਦੇ ਨਾਂ ਤੇ ਜਿਹੜੀ ਸਰਕਾਰ ਆਈ ਸੀਗੀ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗੇ ਅੱਜ ਦੇਖੋ ਕੱਲੇ-ਕੱਲੇ ਘਰ ਦੇ ਵਿੱਚ ਜਾ ਕੇ ਮਤਲਬ ਸਬਰਾਂ ਦੇ ਬੰਨੀ ਟੁੱਟ ਜਾਂਦੇ ਨੇ ਕਿਸੇ ਘਰ ਦੇ ਵਿੱਚ ਜਾ ਰਿਹਾ ਪਤਾ ਲੱਗਦਾ ਤਿੰਨ ਕੁੜੀਆਂ ਵੀ ਕੁਮਾਰੀਆਂ ਬੈਠੀਆਂ ਨੇ ਕਮਾਉਣ ਵਾਲਾ ਕੋਈ ਨਹੀਂ ਇਕੱਲਾ ਬੱਚਾ ਕਈ ਘਰਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਬੱਚੇ ਨੇ ਕਿਸੇ ਦੇ ਸਿਰ ਤੇ ਕਿਉਂਕਿ ਉਹ ਮਜ਼ਦੂਰ ਸੀਗੇ ਬੇਸਿਕਲੀ ਪੈਸੇ ਦੇ 20 50 ਰੁਪਏ ਦੇ ਲਾਲਚ ਨੂੰ ਉਹ ਇਸ ਮਤਲਬ ਨਰਕ ਦੇ ਵਿੱਚ ਜਿਹੜਾ ਹੈ ਗਿਰਦੇ ਸੀ ਜਾ ਕੇ ਤੇ ਹੁਣ ਵੀ ਜਿਹੜੀ ਸਰਕਾਰ ਹੈ ਉਦੇ ਵੱਲੋਂ ਕੋਈ ਠੰਡਾ ਛਿੱਟਾ ਨਹੀਂ ਮਾਰਿਆ ਗਿਆ ਖਾਸ ਕਰਕੇ ਤੋਂ ਦੇ ਮੰਤਰੀ ਦਾ ਬਿਆਨ ਹੈ ਜਿਹੜਾ ਬੜਾ ਹੀ ਦੁਰਭਾਗਿਆਪੂਰਨ ਹੈ ਜਿਹੜਿਆਂ ਨੂੰ ਇਹ ਵੀ ਨਹੀਂ ਪਤਾ ਕਿ ਟੋਟਲ ਜੋ ਕੁਝ ਮਿਸ ਹੈਪਨਿੰਗ ਰਾਜ ਦੇ ਵਿੱਚ ਵਾਪਰਦੀਆਂ ਨੇ ਉਹਨਾਂ ਦਾ ਜ਼ਿੰਮੇਵਾਰ ਹੈ ਜਿਹੜਾ ਉਹ ਸਰਕਾਰ ਹੁੰਦੀ ਹੈ ਸਰਕਾਰ ਤੇ ਪ੍ਰਸ਼ਾਸਨ ਤੋਂ ਬਿਨਾ ਕਿਸੇ ਦੀ ਹਿੰਮਤ ਨਹੀਂ ਨਸ਼ਾ ਵਿਕ ਜੇ ਕਿਸੇ ਦੀ ਹਿੰਮਤ ਨਹੀਂ दारू ਵਿਕ ਜੇ ਕਿਸੇ ਵੀ ਹਿੰਮਤੀਆਂ ਲੋਕ ਤਰਾ ਤਰਾ ਕਰਕੇ ਕਹਿ ਰਹੇ ਨੇ ਵੀ ਸਾਰਾ ਕੁਝ ਉਹਨਾਂ ਦੇ ਨੱਕ ਥੱਲੇ ਹੋ ਰਿਹਾ ਜਿਹਨੂੰ ਮਿਲੀ ਭੁਗਤਣਾ ਹੋ ਰਿਹਾ ਸੋ ਇਸ ਦੇ ਉੱਤੇ ਇਸ ਸਮੇਂ ਦੇ ਉੱਤੇ ਤਾਂ ਅਸੀਂ ਇਹੋ ਹੀ ਮੰਗ ਕਰਦੇ ਆ ਕਿ ਨਾ ਪਰਿਵਾਰਾਂ ਦੀ ਸਾਰ ਲਈ ਜਾਵੇ 25-25 ਲੱਖ ਰੁਪਏ ਉਹਨਾਂ ਦਿੱਤਾ ਜਾਵੇ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਬੁਝੇ ਹੋਏ ਦੀਵੇ ਤੇ ਮਾੜੀ ਮੋਟੀ ਕੋਈ ਚਾਨਣ ਦੀ ਕਿਰਨ ਆਵੇ ਅੱਗੇ ਨੂੰ ਸਰਕਾਰ ਹੈ ਜਿਹੜੀ ਪ੍ਰਸ਼ਾਸਨ ਜਿਹੜਾ ਉਹ ਇਸ ਤਰ੍ਹਾਂ ਦੀ ਕਾਰਬਟ ਲਵੇ ਤਾਂ ਕਿ ਕੋਈ ਦਰਪਾਗਿਆ ਜਿਹੜੀ ਆ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਵਾਪਰਨ ਤੇ ਅਸੀਂ ਆਪਣੀ ਜਥੇਬੰਦੀ ਦੇ ਵੱਲੋਂ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਅੱਜ ਸਪੈਸ਼ਲ ਤੌਰ ਤੇ ਹਰ ਘਰ ਦੇ ਵਿੱਚ ਜਾ ਰਹੇ ਆ ਤੇ ਉਹਨਾਂ ਦੀ ਦੁਖਦਾਇਕ ਜਿਹੜੀ ਹੈ ਉਹਨਾਂ ਤੇ ਅਫਸੋਸ ਪ੍ਰਗਟ ਕਰਨਾ ਚਾਹਾਂਗੇ ਸਰ ਇਹ ਜੋ ਇਸ ਕਿਰਤਨਾ ਹੋਈ ਹੈ ਜਿਹੜੀ ਲੀ ਨੌਥ ਪਿੰਡ ਕਰ ਜੋ ਮਤਾਂ ਹੈ ਕੋ ਬ ਕਾਮਰਚ ਚਪਕੌਰ ਸਿੰਘ ਖੇੜੀ ਜਿਲ੍ਹਾ ਸਕੱਤਰ ਹਿੰਦ ਕਾਂਗਰਸਟ ਪਾਰਟੀ ਮਾਰਕਸਵਾਦੀ ਸੰਗਰੂਰ ਅੱਜ ਅਸੀਂ ਘਰ ਘਰ ਜਾ ਕੇ ਆਇਆ ਜਿਨ੍ਹਾਂ ਦੇ ਮੌਤਾਂ ਹੋਏ ਬੜੀ ਦੁੱਖਦਾਈ ਘਟਨਾ ਹੈ ਇਹ ਇਸ ਦੀ ਜਿਹੜੀ ਜ਼ਿੰਮੇਵਾਰ ਆ ਉਹ ਸਰਕਾਰ ਹੈ ਸਰਕਾਰ ਉਹ ਆਪਣੇ ਪੱਧਰ ਤੇ ਜਦੋਂ ਕਿ ਇਹ ਵਾਅਦੇ ਕਰਦੇ ਐ ਕਿ ਅਸੀਂ ਨਸ਼ਾ ਬੰਦ ਕਰ ਦਾਂਗੇ 2 ਮਹੀਨਿਆਂ ਚ ਕਰ ਦਾਂਗੇ 4 ਚ ਕਰ ਦਾਂਗੇ ਲੇਕਿਨ ਨਸ਼ਾ ਉਦੋਂ ਦੁੱਗਣਾ ਹੋ ਰਿਹਾ ਹੈ ਜਦੋਂ ਅਸੀਂ ਜਾਂਦੇ ਹਾਂ ਘਰਾਂ ਦੇ ਵਿੱਚ ਦੇਖਿਆ ਤਾਂ ਬਹੁਤ ਹੀ ਮਾੜੀ ਹਾਲਤ ਹੈ ਕਿਸੇ ਦੇ ਦਰਵਾਜ਼ੇ ਨਹੀਂ ਲੱਗੇ ਕਿਸੇ ਦੇ ਗੇਟ ਆ ਜਮੇ ਟੁੱਟੇ ਪਏ ਆ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਨਹੀਂ ਮਦਦ ਪੂਰੀ ਕਰਨੀ ਚਾਹੀਦੀ ਹੈ ਕਿਉਂਕਿ ਜੋ ਨਸ਼ੇ ਦੇ ਨਾਲ ਮੋਤਾ ਹੋਈ ਹੈ ਜਿਸ ਤਰ੍ਹਾਂ ਇੱਥੇ ਤੁਹਾਡੇ ਆਪਣੇ ਸੁਨਾਮ ਹਲਕੇ ਦਾ ਮੰਤਰੀ ਇਹ ਕਹੇ ਕਿ ਇਹ ਜੇਕਰ ਸਾਡੇ ਸਰਕਾਰੀ ਠੇਕੇ ਤੋਂ दारू ਲਈ ਹੁੰਦੀ ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ ਇਹ ਗੈਰ ਜ਼ਿੰਮੇਵਾਰਾ ਦਾ ਬਿਆਨ ਹੈ ਇਹਦੀ ਅਸੀਂ ਖੇਦੀ ਕਰਦੇ ਏਦਾਂ ਦੀ ਗੱਲਾਂ ਨਹੀਂ ਕਰਨੀ ਚਾਹੀਦੀਆਂ ਕਿਉਂਕਿ ਸਰਕਾਰ ਸਾਰਿਆਂ ਦੀ ਸਾਝੀ ਹੈ ਜਦੋਂ ਸਰਕਾਰ ਨਹੀਂ ਰਾਖੀ ਕਰਸੋ ਜੋ ਹੋਰ ਕੌਣ ਕਰੂ ਇੱਥੇ ਜਿਹੜਾ ਨਸ਼ਾ ਵਿਕ ਰਿਹਾ ਹੈ ਅਸੀਂ ਸਾਰੇ ਘਰਾਂ ਤੋਂ ਪੁੱਛਿਆ ਉਹ ਇੱਥੇ ਮਿਲੀ ਭੁਗਤ ਦੇਣਾ ਪ੍ਰਸ਼ਾਸਨ ਦੀ ਬਈ ਭੁਤ ਦਾ ਨਸ਼ਾ ਵਿਕ ਰਿਹਾ ਹੈ ਕਿਉਂਕਿ ਨਹੀਂ ਤਾਂ ਕੋਈ ਜੁਰਤ ਹੀ ਨਹੀਂ ਕਿਸੇ ਦੀ ਕੋਈ ਨਸ਼ਾ ਵੇਚ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਹੈ ਜਾਂ ਕੋਈ ਹੋਰ ਪ੍ਰਸ਼ਾਸਨ ਦੇ ਬੰਦੇ ਨੇ ਉਹ ਸਾਰੇ ਇਸ ਪੰਦੇ ਜ਼ਿੰਮੇਵਾਰ ਨੇ ਕਿਉਂਕਿ ਜਦੋਂ ਮੈਂ ਤੁਸ ਅਸੀਂ ਲੋਕਾਂ ਨੂੰ ਪੁੱਛਿਆ ਪੀਏ ਤੁਸੀਂ ਤੁਹਾਨੂੰ ਪਹਿਲਾਂ ਵੀ ਪਤਾ ਕਹਿੰਦੇ ਅਸੀਂ ਪੁਲਿਸ ਨੂੰ ਬਹੁਤ ਵਾਰੀ ਦੱਸਿਆ ਪਰ ਪੁਲਿਸ ਆਉਂਦੀ ਆ ਕੇ ਬੰਦਾ ਫੜ ਕੇ ਲੈ ਜਾਂ ਜਾਂ ਫਿਰ ਛੱਡ ਦਿੰਦੀ ਹੈ ਤਾਂ ਇਹਨੂੰ ਆਪਾਂ ਕੀ ਸਮਝਾਂਗੇ ਸੋ ਇਸ ਕਰਕੇ ਸਾਡੀ ਮੰਗ ਹੈ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਜਿਸ ਤਰ੍ਹਾਂ ਪਾਤਣਾ ਐਸਐਚਓ ਸਸਪੈਂਡ ਕੀਤਾ ਤੰਨ ਅਕਸਾਈਜ ਇੰਸਪੈਕਟਰ ਸਸਪੈਂਡ ਕਰਤੇ ਉਹਨਾਂ ਨੂੰ ਹੁਣ ਜਾਗ ਹੋ ਰਹੀ ਹੈ ਬਾਹਰਲੇ ਜਿਹੜੇ ਤਰਨਤਾਰ ਬਾਰਡਰ ਦੇ ਉੱਤੇ ਇਹਦੇ ਦਰਿਆ ਨੇ ਉਹ ਤੋਂ ਹੁਣ 62 ਲੱਖ ਜਿਹੜੀ ਲੀਟਰ ਹੈ ਜੀ ਉਹ ਲਾਹਣ ਫੜੀ ਆ ਉਹ ਕਿਉਂ ਹੁਣ ਕਿਵੇਂ ਤੇਜ਼ੀ ਚ ਆ ਗਏ ਸੋ ਇਸ ਕਰਕੇ ਜਦੋਂ ਨੁਕਸਾਨ ਹੋ ਗਿਆ ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਕਰਦੇ ਆ ਨਾ ਕਿ ਜੋ ਨੁਕਸਾਨ ਹੋ ਗਿਆ ਉਹ ਹੋਰ ਨਾ ਹੋਵੇ ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲ ਧਿਆਨ ਦੇਵੇ ਤੇ ਇਹ ਜੋ ਜਿਨ੍ਹਾਂ ਦੇ ਘਰਾਂ ਦੇ ਵਿੱਚ 70 ਵਸੇ ਐ ਮੌਤਾਂ ਹੋਈਆਂ ਉਹਨਾਂ ਨੂੰ ਘੱਟੋ ਘੱਟ 25 ਲੱਖ ਰੁਪਏ ਦਿੱਤਾ ਜਾਵੇ ਤੇ ਇੱਕ ਪਰਿਵਾਰ ਦੇ ਨੌਕਰੀ ਦਿੱਤੀ ਜਾਵੇ ਕਿਉਂਕਿ ਘਰ ਦੀ ਹਾਲਤ ਦੇਖੋ ਕੀ ਹੈ ਜਦੋਂ ਘਰੇ ਕੋਈ ਕਮਾਉਣ ਵਾਲਾ ਦੇ ਬੱਚੇ ਕੀ ਕਰਨਗੇ ਕੁੜੀਆਂ ਨੌਜਵਾਨ ਹਨ ਇੱਕ ਮੁੰਡਾ ਹੈ ਉਹ ਕਾਲਜ ਪੜ੍ਹਦਾ ਤੇ ਹੋਰਾਂ ਦੇ ਬਹੁਤ ਸਾਰੇ ਦੇਖਿਆ ਦਿਹਾੜੀ ਕਰਦੇ ਇੱਕੋ ਦਿਹਾੜੀ ਆ ਬੰਦਾ ਸੀ ਜਿਹੜਾ ਉਹ ਘਰ ਚ ਕਮਾ ਕੇ ਲਿਆਉਂਦਾ ਸੀ ਪੈਸੇ ਸੋ ਇਸ ਕਰਕੇ ਸਾਡੀ ਸਰਕਾਰ ਨੂੰ ਅਪੀਲ ਵੀ ਹੈ ਵੀ ਇਹਨਾਂ ਦੀ ਵੱਧ ਵੱਧ ਮਦਦ ਕੀਤੀ ਜਾਵੇ